ਪੋਚੇ ਦੋਵਰ ਲਾਉਣੇ ਪੈਂਦੇ ਤੇ ਸੋਚੋ ਜੇ ਕਿ ਇਦਾਂ ਦੇ ਸਾਰੇ ਲੋਕ ਸੁਆਬ ਮਾਰਨ ਵਾਲੇ ਹੁੰਦੇ ਤੇ ਪੋਚੇ ਮਰ ਮਾਂ ਮਰ ਜਾਣਾ ਸੀ ਸ਼ੁਕਰ ਕਰੋ ਵੀ ਕਿੰਦਾ ਵਧੀਆ ਸਾਨੂੰ ਧਰਮ ਕਿੰਡੀ ਸੋਹਣੀ ਫਲਸਫੀ ਦਿੱਤੀ ਮਹਾਰਾਜ ਨੇ ਦੋ ਮਿੰਟ ਸੋਚੋ ਜੀ ਆ ਜਿਹੜਿਆ ਵੀ ਕਾਰੋਬਾਰੀ ਬਿਠੇ ਤੁਹਾਡੀ ਦੁਕਾਨ ਚ ਕੋਲ ਲਿਬੜੇ ਪੈਰ ਲੈ ਕੇ ਆ ਜੇ ਬੰਦਾ ਕਈ ਵਾਰੀ ਸਟਾਫ ਨੂੰ ਕਹਿੰਦਾ ਜਾਦੀ ਦੁਕਾਨ ਗੰਦੀ ਹੋ ਗਈ ਇੱਕ ਰੀ ਮੜਾ ਪੋਚਾ ਨਾ ਮਾਰ ਲਈਏ ਤੇ ਸੋਚੋ ਜੇ ਸਾਰੇ ਹੀ ਉਹ ਆ ਜਾਂਦੇ ਜਿਨ੍ਹਾਂ ਨੇ ਸਰੀ ਤੇ ਸੁਆਬ ਮਲੀਏ ਆ ਕਾਰੋਬਾਰ ਚੱਲ ਪਉਂਦੇ ਜੇ ਸਾਰੇ ਨਾਗੇ ਹੁੰਦੇ ਭਲਾ ਦੇਸ਼ ਵਿੱਚ ਸਾਰਿਆਂ ਦਾ ਜੀ ਕਰਦਾ ਰੱਬ ਪਾਉਣ ਲਈ ਕਪੜਾ ਵੇਚਦਾ ਜੀ ਕਿਸੇ ਦਾ ਤੁਹਾਡੇ ਚ ਕਪੜਿਆਂ ਦੇ ਸਟੋਰਾਂ ਵਾਲੇ ਵੀਰ ਬੈਠੇ ਹੋਣੇ ਜਿਨ੍ਹਾਂ ਦੇ ਕਪੜੇ ਵੇਚਣ ਨਾਲ ਘਰਾਂ ਜਰਾਰ ਨੂੰ ਚੁੱਲ੍ਹੇ ਚੱਗ ਬਲਦੀ ਹੈ کارਖਾਨੇ ਬੰਦ ਹੋ ਜਾਣੇ ਜੇ ਉਹਨਾਂ ਦੇ ਮੁਤਾਬਕ ਦੁਨੀਆ ਚੱਲਦੀ ਤੇ ਇਥੇ ਜਦੋਂ ਤੰਦੇ ਉੱਤੇ ਕਪੜਾ ਹੀ ਕਹਿੰਨੇ ਨਹੀਂ ਪਾਉਣਾ ਕਪਾਹ ਬੀਜਣ ਦੀ ਲੋੜ ਹੀ ਨਹੀਂ ਗੁਜਰਾਤ ਜਾ ਕੇ ਕਪੜੇ ਦੀਆਂ ਮੇਲਾ ਲਾਉਣ ਦੀ ਉਹ ਬੋਲੋ ਪਿਆਰੇ ਅਰੇ ਵੜੇ ਵੜੇ ਕਾਨਪੁਰ ਲਖਨਊ ਵੜੇ ਵੜੇ ਸ਼ੋਰੂਮ ਨੇ ਕੱਪੜਿਆਂ ਦੇ ਇਹਨਾਂ ਦੀ ਲੋੜ ਹੀ ਨਹੀਂ ਸੀ ਪੈਣੀ ਕਿਉਂਕਿ ਉਹਨਾਂ ਦੇ ਲੋਕਾਂ ਨੂੰ ਕਹਣਾ ਸੀ ਵੀ ਕਪੜਾ ਪਾਉਣ ਦੀ ਤੇ ਜ਼ਰੂਰਤ ਹੀ ਨਹੀਂ ਹੈ। ਉਹਨੇ ਗੁਰੂਆਂ ਸਾਹਿਬ ਜੀ ਲਿਖਿਆ ਹੈ ਪਿਆਰਿਓ ਇੱਕ ਵਣਖੰਡ ਦਾਸ ਹੈ ਜਾਏ ਸਾਧਨਾ ਦੇ ਵਹੀਂ ਇੱਕ ਪਾਲਾ ਕਕਰ ਭਨ ਸੀਤਲ ਜਲ ਹੈ ਵਹੀਂ ਇੱਕ ਭਸਮ ਚੜਾਵੇ ਅੰਗ ਮੈਲ ਨਾ ਤੋ ਵਹੀਂ ਇੱਕ ਜਟਾ ਜੜਾਵਾ ਅ ਜੜਾਵਾ ਵਾਲੇ ਵੀ ਹੁਣ ਵਾਵਾ ਵੇਖ ਲਿਆ ਆਪਾਂ ਕਿਉਂ ਪਿਆਰਿਓ ਕੰਗਾ ਦੋਨੋਂ ਵਕਤ ਕਰ ਜਿਨ੍ਹਾਂ ਦੇ ਕੇਸ ਆ ਨਾ ਸਿਆਣੀਆਂ ਪੈਣਾ ਜਾਣਦੀਆਂ ਵੀਰ ਬਜ਼ੁਰਗ ਜਾਣਦੇ ਆ ਜੀ ਅਜਿਹਾ ਆਪ ਆਪਣੇ ਕੇਸਾਂ 'ਚ ਕੰਗਾ ਕਰਦੇ ਆ ਨਾ ਇਹ ਵੀ ਇੱਕ ਸਿਰ ਦੀ ਐਕਸਰਸਾਈਜ਼ ਆ ਜੋ ਸਵੇਰੇ ਤੁਸੀਂ ਉੱਠ ਕੇ ਕੇਸਾਂ 'ਚ ਕੰਗਾ ਕਰ ਦਿਓ ਰਾਤ ਨੂੰ ਸੌਣ ਲੱਗਿਆਂ ਪਾਗ ਉਤਾਰ ਕੇ ਫਿਰ ਕੇਸਾਂ 'ਚ ਕੰਗਾ ਕਰ ਦਿਓ ਇਹ ਵੀ ਤੁਹਾਡੇ ਸਿਰ ਦੀ ਇੱਕ ਐਕਸਰਸਾਈਜ਼ ਹੈ ਇਹ ਵੀ ਤੁਹਾਡੀ ਉਦਮ ਦਿਨਸ਼ੇ ਪੰਗਾ ਕੰਗਾ ਦੋਨੋਂ ਵਕਤ ਕਰ ਪਾਗ ਚੁਨੇ ਕਰ ਬੰਨ੍ਹ ਲਈ ਦਾਤਨ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ ਰਹਿਤ ਨਾ ਮੇਰੇ ਦਾਤ ਨਿਤ ਕਰੇ ਪਗ ਚੁਣ ਕੇ ਬੰਨੇ ਕੰਗਾ ਦੋ ਵਕਤ ਕਰੇ ਤੁਣ ਜੜਾਵਾਂ ਜੀ ਕਿਥੋਂ ਕੰਗਾ ਹੋ ਜੂਗਾ ਜੀ ਬੋਲੋ ਪਿਆਰੇ ਜੜਾਵਾਂ ਜੀ ਕਿਥੋਂ ਕੰਗਾ ਹੋ ਜੂਗਾ ਆਏ ਕੱਲ ਮੈਂ ਵੇਖ ਰਿਹਾ ਸੀ ਇੰਟਰਨੈਟ ਤੇ ਉਹ ਮੇਰੇ ਖਿਆਲ ਚ ਉਹ ਕਾਫੀ ਵਾਹ ਵਾਹ ਭਾਰਾ ਹੀ ਸਮਾਨ ਕਦੇ 35 40 ਕਿਲੋ ਸਿਰ ਤੇ ਜੜਾਵਾਂ ਦਾ ਭਾਰ ਹੈ ਰੱਬ ਜਾਣੇ ਹੁਣ ਸੌਂਦਾ ਕਿਦਾਂ ਆਪਾਂ ਥੋੜੀ ਜੀ ਸਿਰ ਤੇ ਭਾਰ ਚੱਕਿਆ ਹੋਵੇ ਤੇ ਰਾਤ ਨੂੰ ਬੰਦੇ ਨੂੰ ਲਾਉਣਾ ਪੈਂਦਾ ਇੱਕ ਬਾਬਾ ਜੀ 20 ਕਿਲੋ ਦੀ ਚਾਬੀ ਗਾਲਜ ਪਾਈ ਫਿਰਦੇ ਕਹਿੰਦਾ ਮੈਂ ਦੇਸ਼ ਦਾ ਭਲਾ ਕਰਨਾ ਹਾਂ ਗਾਲਜ ਚਾਬੀ ਪੈਸੇ ਦੇਸ਼ ਦਾ ਭਲਾ ਕਿੱਦਾਂ ਹੋਜੂ ਮੈਂ ਤੇ ਉਹ ਵੇਖ ਵੇਖ ਕੇ ਕਹਿੰਦਾ ਸੱਚਾ ਪਾਤਸ਼ਾਹ ਸਾਹ ਆਈ ਤੇਰਾ ਦੇਣਾ ਨਹੀਂ ਦਿੱਸਦੇ ਆ ਜੰਗ ਸੀ ਜਿਹੜੇ ਲੋਕ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਸੀ ਅੱਛਾ ਹੁਣ ਇੱਕ ਜਾਗਰਤੀ ਇਹ ਆਈ ਕਿ ਸਾਡੇ ਬਹੁਤ ਹਿੰਦੂ ਵੀਰ ਵੀ ਹੁਣ ਕਮੈਂਟ ਕਰ ਰਹੇ ਆ ਕਿ ਯਾਰ ਇਸ ਦੇਸ਼ ਨੂੰ ਸਮਾਜ ਨੂੰ ਗੁਮਰਾਹ ਨਾ ਕਰੋ ਆ ਗੱਲ ਸਹੀ ਨਹੀਂ ਹੈਗੀ ਸ਼ੁਕਰ ਜਾਗੇ ਤੇ ਕੋਈ ਬੜੇ ਸਾਡੇ ਭਰਾ ਜਾ ਕੇ ਆ ਬੜੇ ਪੁਲਿਸ ਅਫਸਰ ਜੱਜ ਅੱਜ ਨੂੰ ਸਾਨੂੰ ਫੋਨ ਆਉਂਦੇ ਨਾ ਉੱਚੇ ਉੱਚੇ ਅਹੁਦਿਆਂ ਤੇ ਬੈਠਿਆਂ ਤੇ ਕਹਿੰਦੇ ਨਹੀਂ ਜੀ ਹੁਣ ਸਮਾਜ ਸੁਧ ਰਿਹਾ ਹੈ ਸਮਾਜ ਵਧੀਆ ਬਣ ਰਿਹਾ ਹੈ ਸਮਾਜ ਦਾ ਭਲਾ ਕਰਨਾ ਪਰ ਆਈ ਸਤਰੀ ਵੱਲ ਵੇਖ ਕੇ ਤੇਰੇ ਮਨ 'ਚ ਵਕਾਰ ਨਾ ਆਵੇ ਇਹ ਕੰਟਰੋਲ ਕਰਨਾ ਸੀ ਆਪਣੇ ਦਿਮਾਗ 'ਚ ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਦੇ ਕੋਲ ਬਾਨੂ ਬੇਗਮ ਆਈ ਪਾਈ ਸਰਦਾਰ ਹਰੀ ਸਿੰਘ ਨਲੂਏ ਕੋਲ ਉਹ ਕਹਿੰਦੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਉਹਨੇ ਕਿਹਾ ਮੇਰੇ ਵਰਗਾ ਫਿਰ ਮੈਂ ਹੀ ਆ ਮੈਂ ਇਹਨੂੰ ਆਪਣਾ ਤੋ ਆ ਪੁੱਤਰ ਬਣਾ ਲਾ ਤੈਨੂੰ ਮੈਂ ਧਰਮ ਦੀ ਮਾਂ ਬਣਾਉਣਾ ਆ ਇਹ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਦਾ ਤਰੀਕਾ ਅਸੀਂ ਵਾਰਸ ਉਹਨਾਂ ਦੇ ਇੱਥੇ ਕੋਈ ਵਾਸ਼ਨਾਵਾਂ ਨੂੰ ਕੰਟਰੋਲ ਕਰ ਲਈ ਕੱਪੜੇ ਨਹੀਂ ਪਾਰੇ ਜਿਵੇਂ ਵਾਸ਼ਨਾਵਾਂ ਕੰਟਰੋਲ ਕੀਤੇ ਜੇ ਸੱਚੀ ਵਾਸ਼ਨਾਵਾਂ ਕੰਟਰੋਲ ਸੀ ਕਲਕੱਤੇ ਰੇਬ ਕੇ ਨੇ ਕੀਤਾ ਸੀ ਉਸ ਡਾਕਟਰ ਬੀਬੀ ਦਾ ਉਸ ਮਾਂ ਬਾਪ ਦੀਆਂ ਅੰਦਰਾਂ ਤਰਫ ਦੀਆਂ ਨੇ ਜਿਨ੍ਹਾਂ ਦੀ ਜਵਾਨ ਧੀ ਕਿੰਨੇ ਕਾਣ ਕਿੰਨੇ ਇਸ ਸਮਾਜ ਵਿੱਚ ਕਿੰਨਾ ਕੁਝ ਵਾਪਰ ਚੁੱਕਾ ਹੈ ਕਦੋਂ ਸਾਡਾ ਸਮਾਜ ਜਾਗੇਗਾ ਜੀ ਕਿਉਂ ਉਸ ਡਾਕਟਰ ਵੀਰ ਦੇ ਬਿਆਨ ਸੀ ਜਿਹੜਾ ਉੱਥੇ ਸਟਾਫ ਸੀ ਉਹਦੇ ਬਿਆਨ ਸੀ ਬਾਪ ਦੇ ਬਿਆਨ ਸੀ ਕਾਸ਼ ਕਿ ਇੱਥੇ ਕੋਈ ਸਿੱਖ ਅੱਜ ਵੀ ਹੈ ਜਿਹੜੇ ਲੋਕ ਮੰਨਦੇ ਆ ਕਦੇ ਕਿਸੇ ਨੂੰ ਪੁੱਛ ਕੇ ਵੇਖਿਓ ਹਾਂ 1-2% ਕੋ ਗਲਤ ਹੋ ਸਕਦਾ ਹੈ ਬੰਦਾ ਪਰ ਸਿੱਖੀ ਦਾ ਕਰਤਾਰ ਸਿੱਖੀ ਦਾ ਕੈਰੇਕਟਰ ਜੇ ਜ਼ਮੀਨ ਤੋਂ ਉੱਪਰ ਪਹੁੰਚਿਆ ਉਦੇ ਪਿਛੇ ਮੇਰੇ ਸਤਗੁਰ ਦੀ ਕਾਲ ਕਮਾਈ ਤੇ ਐਡੀ ਸੱਚੀ ਸੁੱਚੀ ਵਿਚਾਰਤਾਰਾ ਜਿਹੜੀ ਅੱਜ ਸਾਡੇ ਕੋਲੋਂ ਗੁਰੂਗ੍ਰੰਥ ਸਾਹਿਬ ਦੇ ਰੂਪ ਚ ਪਈ ਹੈ ਪਿਆਰਿਓ ਅਸੀਂ ਮਾਣ ਜਿਨਾ ਕਰੀਏ ਉਹਨਾਂ ਥੋੜਾ ਦੇਖ ਪਰਾਈਆਂ ਚੰਗੀਆਂ ਮਾਵਾ ਭੈਣਾ ਬੋਲੋ ਪਿਆਰਿਓ ਦੇਖ ਪਰਾਈਆਂ ਮਾਵਾ ਭੈਣਾ ਧੀਆ ਜਾਣ ਤਿੰਨ ਰਿਸ਼ਤੇ ਕਾਇਮ ਕਰ ਲਾ ਇਹ ਸਾਡਾ ਇਹ ਸਾਡਾ ਅਮੀਰ ਵਿਰਸਾ ਸੀ ਇਹ ਕੁਰਬਾਨੀ ਸੀ ਜ਼ਮੀਨ ਦੀ ਲੜਾਈ ਨਹੀਂ ਸੀ ਜੇ ਜ਼ਮੀਨ ਦੀ ਲੜਾਈ ਹੁੰਦੀ ਆਨੰਦਪੁਰ ਸਾਹਿਬ ਤੇ ਮਹਾਰਾਜ ਨੇ ਖਾਲੀ ਕਰ ਦਿੱਤਾ ਸੀ ਫਿਰ ਸਰਸਾ ਨਦੀ ਤੇ ਕਿਉਂ ਆਏ ਚਮਕੌਰ ਸਾਹਿਬ ਦੀ ਗੜੀ ਨੂੰ ਕਿਹੜਾ ਕਿਉਂ ਪਾਇਆ ਖਦਰਾਨੇ ਦੀ ਟਾਬਕਾ ਕਿਉਂ ਆਇਆ ਵਜ਼ੀਰ ਖਾਂ ਇਹਦਾ ਮਤਲਬ ਉਹਨਾਂ ਦੀ ਮੰਗ ਆਨੰਦਪੁਰ ਸਾਹਿਬ ਨਹੀਂ ਸੀ ਉਹਨਾਂ ਦੀ ਮੰਗ ਕੀ ਸੀ ਕਿ ਗੁਰੂ ਪਾਸ਼ਾ ਆਮ ਲੋਕਾਂ ਦੇ ਹੱਕ ਵਿੱਚ ਖੜਨਾ ਬੰਦ ਕਰ ਦਿਓ ਜਿਹੜਾ ਤੁਸੀਂ ਲੋਕਾਂ ਨੂੰ ਬਰਾਬਰਤਾ ਦਾ ਪਾਠ ਪੜਾ ਰਹੇ ਹੋ ਸਾਰੇ ਬਰਾਬਰ ਆ ਪੰਗਤ ਵਿੱਚ ਬੈਠਦੇ ਆ ਨਾ ਤੁਹਾਡੇ ਇੱਧਰ ਹਿੰਦੂ ਸੱਜੇ ਮੁਸਲਮਾਨ ਖੱਬੇ ਹਿੰਦੂ ਸਾਹਮਣੇ ਕੋ ਜੈਨੀ ਬੋਧੀ ਪਾਰਸੀ ਕਦੀ ਪੁੱਛਿਆ ਆਪਾਂ ਕਿਸੇ ਨੂੰ ਅਜੇ ਵੀ ਭਾਰ ਦੇਸ਼ ਵਿੱਚ ਐਸੇ ਧਾਰਮਿਕ ਸਥਾਨ ਹੈ ਜਿੱਥੇ ਜਾਤ ਪੁੱਛ ਕੇ ਐਂਟਰੀ ਦਿੱਤੀ ਜਾਂਦੀ ਮਜਬ ਪੁੱਛ ਕੇ ਅੰਦਰ ਆਉਣ ਦਿੱਤਾ ਜਾਂਦਾ ਤੇ ਇੱਥੇ ਦਰਵਾਜ਼ੇ ਖੁੱਲੇ ਤੇ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਸਾਰੇ ਵੱਲੋਂ ਉਪਦੇਸ਼ ਜਾ ਵਰਨਾ ਕੋ ਸਾਝਾ ਇੱਕ ਵਣਖੰਡ ਵੈਸੇ ਜਾਏ ਸਾਧ ਨ ਦੇਵਹੀਂ ਇੱਕ ਪਾਲਾ ਕੱਕਰ ਪਨ ਸੀਤਲ ਜਲ ਹੈ ਵਹੀਂ ਇੱਕ ਭਸਮ ਚੜਾਵੇਂ ਅੰਗ ਮੈਲ ਨਾ ਤੋ ਵਹੀਂ ਇੱਕ ਜਟਾ ਬਿਗਟ ਬਕਰਾਲ ਸਿਰ ਤੇ ਜੜਾਵਾਂ ਰੱਖੀਆਂ ਕੁੱਲ ਘਰ ਖੋਵੇਂ ਕੁੱਲ ਵੀ ਗਵਾਲੀ ਆਪਣੀ ਪਤਾ ਨਹੀਂ ਕਿੱਥੋਂ ਆਇਆ ਮੈਂ ਘਰਿਆਂ ਦਾ ਲਿੰਕ ਹੀ ਕੋਈ ਨਹੀਂ ਪੁੱਛਦੇ ਮਾਂ ਕਿੱਥੇ ਹੈ ਕੋਈ ਪਤਾ ਨਹੀਂ ਬਾਪ ਕਿੱਥੇ ਪਤਾ ਕਿਉਂ ਜੀ ਔਲਾਦ ਮਾਂ ਬਾਪ ਇਸ ਕਰਕੇ ਪੈਦਾ ਕਰਦੇ ਮਾਂ ਦਾ ਪਤਾ ਹੀ ਨਹੀਂ ਤੂੰ ਲੋਕਾਂ ਦਾ ਭਲਾ ਕਰਦਾ ਫਰਦਾ ਮਾਂ ਤੇਰੀ ਨੂੰ ਕੋਈ ਬਿਰਦਾਸ਼ਮ ਸੰਭ ਦਾ ਫਰਦਾ ਮਾਂ ਤੇਰੀ ਦਵਾਈ ਵਿਚਾਰੀ ਲੋਕਾਂ ਕੋ ਮੰਗ ਕੇ ਲਿੰਦੀ ਫਿਰਦੀ ਐ ਇਸ ਸਮਾਜ ਦਾ ਭਲਾ ਕਰਨਾ ਇੱਕ ਜਟਾ ਵਿਗੜ ਬਿਕਰਾਲ ਕੁੱਲ ਕਰ ਖੋ ਵਹੀਂ ਇੱਕ ਨਗਨ ਫਿਰੈ ਦਿਨ ਰਾਤ ਆ ਦੁਬਾਰਾ ਤੋ ਉਹ ਬੋਲਦਾ ਜੀ ਇੱਕ ਨਗਨ ਫਿਰੈ ਦਿਨ ਨੰਗੇ ਤੁਰੇ ਫਿਰਦੇ ਦਿਨ ਰਾਤ ਕਾਦੇ ਲਈ ਰੱਬ ਪਾਉਣ ਲਈ ਮਹਾਰਾਜ ਕਹਿੰਦੇ ਤੇ ਭਾਈ ਗੁਰਦਾਸ ਜੀ ਕਹਿੰਦੇ ਜੇ ਨੰਗੇ ਰਾਂਬ ਮਿਲਦਾ ਨਾ ਕਪੜੇ ਲਾਇਆ ਰੱਬ ਮਿਲਦਾ ਹੋਵੇ ਨਾ ਸਭ ਤੋਂ ਪਹਿਲਾਂ ਪਸ਼ੂਆਂ ਨੂੰ ਮਿਲ ਜਾਏ ਜੰਗਲ ਦੇ ਜਾਨਵਰਾਂ ਨੂੰ ਮਿਲ ਜਾਏ ਕਿਉਂ ਜੀ ਮਿਲੇ ਜੇ ਤੀਰਤ ਨਾਤੇ ਆ ਡੱਡਾਂ ਚ ਲਵਾਸੀ ਵਾਲ ਵਧਾਇਆ ਪਾਈਏ ਬਟਜਟਾਂ ਪਲਾਸੀ ਜੇ ਜੜਾਵਾਂ ਵਧਾਇਆ ਰੱਬ ਮਿਲਦਾ ਤੇ ਬੋਰਡ ਨੂੰ ਮਿਲਦਾ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਕਹਿੰਦੇ ਬੋਰਡ ਦੀਆਂ ਜੜਾਵਾਂ ਬਹੁਤ ਲੰਬੀਆਂ ਹੁੰਦੀਆਂ ਬੋਰਡ ਵੇਖਿਆ ਜੀ ਬਹੁਤ ਲੰਬੀਆਂ ਲੰਬੀਆਂ ਜੜਾਵਾਂ ਹੁੰਦੀਆਂ ਭਾਈ ਗੁਰਦਾਸ ਜੀ ਕਹਿੰਦੇ ਮਿਲੇ ਜੇ ਤੀਰਥ ਨਾਤਿਆਂ ਡੱਡਾਂ ਚ ਲਵਾਸੀ ਵਾਲ ਵਧਾਇਆ ਪਾਈਏ ਬੱਟ ਬੋੜ ਜਟਾਂ ਪਲਾਸੀ ਨੰਗੇ ਰਹਿਆ ਜੇ ਮਿਲੇ ਵਣ ਜੰਗਲ ਮਿਰਗ ਹਿਰਨ ਉਦਾਸੀ ਫੇਰ ਤੇ ਜੰਗਲਾਂ ਦੇ ਹਿਰਨਾ ਨੂੰ ਜਨਵਰਾਂ ਨੂੰ ਰੱਬ ਸਭ ਤੋਂ ਪਹਿਲਾਂ ਮਿਲਦਾ ਉਹ ਕਿਹੜੇ ਕਪੜਾ ਤੰਤੇ ਪੁੰਦੇ ਆਖੋ ਸਤਨਾਮ ਸ੍ਰੀ ਪਾਈ ਗੁਰਦਾਸ ਜੀ ਦੀਆਂ ਵਾਰਾਂ ਰੱਖੋ ਘਰ ਪਾਈ ਗੁਰਦਾਸ ਜੀ ਦੇ ਕਬੈਤ ਰੱਖੋ ਘਰ ਗੁਸਾ ਨਾ ਮਨਾਇਓ ਮਾਫੀ ਮੰਗ ਲਓ ਗੁਰਦਾਸ ਮਾਨਤਾ ਤੇ ਨਾ 5 ਸਾਲ ਦੇ ਬੱਚੇ ਨੂੰ ਪਤਾ ਭਾਈ ਗੁਰਦਾਸ ਜੀ ਦਾ ਦੱਸਣਾ ਪੈਂਦਾ ਕਈ ਵੇਲੇ 30 40 ਸਾਲ ਦੇ ਨੂੰ ਪੁੱਛੇ ਨਾ ਭਾਈ ਗੁਰਦਾਸ ਕੋਲ ਮੈਨੂੰ ਤਾਂ ਪਤਾ ਨਹੀਂ ਮੈਂ ਕੀ ਲੈਣਾ ਭਾਈ ਗੁਰਦਾਸ ਤੂੰ ਕਹਿੰਦੇ ਮੈਨੂੰ ਪਤਾ ਹੀ ਨਹੀਂ ਭਾਈ ਗੁਰਦਾਸ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਬਾਣੀ ਲਿਖੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬਹਿ ਕੇ ਅਸੀਂ ਵਿਰਸੇ ਤੋਂ ਦੂਰ ਹੋ ਗਏ ਇਸ ਕਰਕੇ ਇਸ ਗੱਲ ਨੂੰ ਸਮਝਿਓ ਸਤਕਾਰਯੋਗ ਭਾਈ ਗੁਰਦਾਸ ਜੀ ਕਹਿੰਦੇ ਨੇ ਇੱਕ ਨਗਨ ਫਰੇ ਦਿਨ ਰਾਤ ਇੱਕ ਦਿਨ ਰਾਤ ਨੰਗੇ ਤੁਰੇ ਫਿਰਦੇ ਨੇ ਨੀਂਦ ਨਾ ਸੋਵੀਂ ਸੌਂਦੇ ਹੀ ਨਹੀਂ ਅੱਛਾ ਕਹੀਏ ਕਈਆਂ ਦਾ ਵੀ ਰਕਾਰਟ ਪੁੱਛਦਾ ਪੁੱਤਰ ਕਾ ਬਾਬਾ ਜੀ ਆਪ ਕਦ ਕੇ ਸੋਏ ਕੋਈ ਮੈਨੂੰ ਖਿਆਲ ਹੀ ਨਹੀਂ ਮਕਾਉਂਦਾ ਸੁੱਤਾ ਕਹਿੰਦਾ ਅੱਲਾਹ ਜੀ ਜੇ ਜਾਗਣਾ ਰਾਬ ਮਿਲਦਾ ਤੇ ਟੈਕਸੀ ਡਰਾਈਵਰਾਂ ਨੂੰ ਮਿਲ ਜਾ ਉਹ ਕਈ ਕੀ ਰਾਤਾਂ ਜਾਗ ਸੌਂਦੇ ਵੀ ਉਹ ਬੋਲੋ ਵਿਆਹ ਰਹੋ ਉਹ ਤੇ ਫੇਰ ਵੀ ਜਾਗਦਾ ਆਪਣਾ ਟੱਬਰ ਪਾਲਣ ਲਈ ਤੂੰ ਕਦ ਲਈ ਜਾਗਦਾ ਹੈ ਕੋ ਫਾਇਦਾ ਹੈ ਇੱਥੇ ਕਈ ਧੂਣੀਆਂ ਤੇ ਪਾਉਂਦੇ ਫਿਰਦੇ ਸੀ ਮੈਂ ਕਹਿਦੀ ਸੀ ਸੋਚਦਾ ਸਾਡੇ ਬਾਬੇ ਨੇ ਆਖਾ ਤੂੰ ਧੂਣੀ ਤੇ ਪਾ ਕੇ ਬੈਠਾ ਬੰਨੇ ਬੰਨੇ ਬੈਠਾ ਦਾ ਫਾਇਦਾ ਹੈਗਾ ਕਹਿੰਦਾ ਨਹੀਂ ਕਹਿੰਦਾ ਫਿਰ ਆ ਤੈਨੂੰ ਮੈਂ ਕੰਮੇ ਲਾਵਾਂ ਮਾਰਾ ਨੇ ਧੂਣੀ ਉੱਤੇ ਰੱਖ ਦਿੱਤੀ ਲੋ ਲੱਗੇ ਰਤਾ ਆਟਾ ਕਹਿੰਦੇ ਪਕਾਓ ਰੋਟੀਆਂ ਕਿਹਦਾ ਢਿੱਡ ਦੇ ਭਰੂ ਉਹ ਬੋਲੋ ਪਿਆਰਿਓ ਆ ਲੰਗਰਾਂ ਦੀਆਂ ਲੋਹਾਂ ਤਪਦੀਆਂ ਦੇਗਾ ਬਣਦੀਆਂ ਆਗੋ ਹੋਈਆ ਸਾਡੇ ਬਾਬੇ ਨੇ ਆਗ ਦਾ ਰੂਪ ਬਦਲਤਾ ਜਦੋਂ ਗਰਮੀ ਦੀ ਅਤ ਦੀ ਗਰਮੀ ਸਾਡੀਆਂ ਭੈਣਾਂ ਸਾਡੇ ਵੀਰ ਪ੍ਰਸ਼ਾਦਾ ਲੰਗਰ ਤਿਆਰ ਕਰਦੇ ਆ ਨਾ ਇਸ ਤਪ ਦਾ ਫਾਇਦਾ ਤੇ ਉਹ ਕਿ ਦੇ ਭੁੱਖੇ ਦੇ ਪੇਟ ਵਿੱਚ ਦੋ ਪ੍ਰਸ਼ਾਦੇ ਪੈਣਗੇ ਜਿਹੜਾ ਬਿਨਾਂ ਵਜਾਏ ਧੂਣੀ ਤੇ ਪਾ ਕੇ ਬੈਠਾ ਸਰੀਰ ਦਾ ਸਤਿਆਨਾਸ ਹੀ ਮਾਰ ਰਿਆ ਇਹ ਕਗਨ ਜਲਾਵੇਂ ਅੰਗ ਆਪ ਵੇ ਗੋਵਹੀ ਅਖੀਰ ਤੇ ਕਹਿੰਦੇ ਵਿਣ ਨਾਮੈ ਤਨਸ਼ਾਰ ਬਿਨਾ ਨਾਮ ਤੂੰ ਬਿਨਾ ਪਰਮੇਸ਼ਰ ਦੀ ਬੰਦਗੀ ਤੋਂ ਆ ਸਾਰੇ ਕੰਮ ਸਵਾਭ ਵਾਲੇ ਵਿਣ ਨਾਮੈ ਤਨਸ਼ਾਰ ਕਿਆ ਕਹਿ ਰੋਵਹੀਂ ਕੀ ਕਹਿ ਕੇ ਰੋਣਗੇ ਜੀ ਅਖੀਰ ਤੇ ਕਹਿੰਦੇ ਨੇ ਸੋਹਣ ਖਸਮ ਦਵਾਰ ਉਹ ਸੋਭਾ ਦਿੰਦਿਆ ਖਸੋਂ ਦੇ ਦਰ ਤੇ ਕਿਹੜੇ ਜੇ ਸਤਗੁਰ ਸੇਵਹੀਂ ਜਿਹੜੇ ਆਪਣੇ ਸਤਗੁਰ ਦੀ ਸਿੱਖਿਆ ਅਨਸਾਰ ਆਪਣਾ ਜੀਵਨ ਗੁਜ਼ਾਰਦੇ ਹਾਂ ਅਸੀਂ ਪਾਗਾ ਵਾਲਿਆਂ ਸਾਨੂੰ ਐਸਾ ਮਹਾਨ ਸਤਗੁਰ ਜੀ ਪ੍ਰਾਪਤ ਹੋਏ ਨੇ ਸਾਨੂੰ ਭੁੱਲਿਆ ਨੂੰ ਭਟਕਿਆ ਨੂੰ ਪਰਾਏ ਪਿਆ ਨੂੰ ਸਿੱਧੇ ਰਸਤੇ ਪਾਇਆ ਸਮਾਂ ਮੇਰਾ ਸਮਾਪਤ ਹੈ ਕਿਉਂਕਿ ਦੁਵਾਨ ਲੇਟ ਰੰਬ ਹੋਇਆ ਜੀ ਵੈਸੇ ਤਾਂ ਸਾਰਿਆਂ ਦਾ ਹੀ ਸਮਾਂ ਡੇਢ-ਡੇਢ ਘੰਟਾ ਸੀ ਪਰ ਬੇਨਤੀ ਹੈ ਜੀ ਪ੍ਰਬੰਧਕ ਵੀਰਾਂ ਨੇ ਕਿੱਡਾ ਸੋਹਣਾ ਟੈਂਟ ਲਾਇਆ ਵੇਖੋ ਕਿੱਡੇ ਸੋਹਣੇ ਝੂਮਰ ਲਾਇਆ ਟਾਈਮ ਨਾ ਆਉ ਆ ਮੇਰਾ ਡੇਢ ਘੰਟਾ ਸੀ ਪੌਣਾ ਘੰਟਾ ਮੈਨੂੰ ਟਾਈਮ ਮਿਲਿਆ ਤੇ ਮੋਰੋ ਭਾਈ ਨਰਮਲ ਸਿੰਘ ਜੀ ਕੀ ਬਾਤ ਆ ਦੱਸਿ ਗਾਇਆ ਪ੍ਰਿੰਸੀਪਲ ਸਾਹਿਬ ਭਾਈ ਨਰਮਲ ਸਿੰਘ ਜੀ ਨਾਗਪੂਰੀ ਬਾਕਮਾਲ ਕੀਰਤਨ ਕਰਦੇ ਨੇ ਪ੍ਰਿੰਸੀਪਲ ਸਾਹਿਬ ਕਿੰਨਾ ਪਿਆਰਾ ਕੀਰਤਨ ਕਰਕੇ ਗਏ ਆ ਲੇਟ ਕਿਉਂ ਸ਼ੁਰੂ ਹੋਇਆ ਕਿਉਂਕਿ ਅਸੀਂ ਲੇਟ ਆਉਨੇ ਆ ਥੀਏਟਰ ਵਿੱਚ ਮੂਵੀ ਜੇ 6 ਵਜੇ ਸ਼ੁਰੂ ਨਹੀਂ ਹੋਵੇ ਤਾਂ ਕਿੰਨੇ ਵਜੇ ਪਹੁੰਚੀਦਾ ਭਲਾ ਜੀ ਉੱਚੀ ਬੋਲ ਕੇ ਦੱਸਿਓ ਜੀ ਕਿੰਨੇ ਵਜੇ ਭਲਾ ਬੀਬੀਆਂ ਘਰਵਾਲੇ ਨੂੰ ਕਿੰਨੇ ਵਜੇ ਫੋਨ ਕਰਦੀਆਂ ਭਲਾ ਵੀ ਜਲਦੀ ਜਲਦੀ ਆ ਜਾਓ ਮੈਂ ਸ਼ੁਰੂ ਤੋਂ ਵੇਖਣੀ ਤਾਂ ਸਟੋਰੀ ਤਾਂ ਸਮਝ ਨਹੀਂ ਆਉਣੀ ਤੇ ਸਮਾਰਮ ਬਾਰੇ ਪਤਾ ਕੀ ਪੁੱਛਦੀਆਂ ਬੀਬੀਆਂ ਜਾਂ ਆਮ ਬੰਦੇ ਇਹ ਸਮਾਪਤੀ ਕਦੋਂ ਹੋਣੀ ਆ ਭਲਾ ਵੀ ਕਿਤੇ ਪਹਿਲਾਂ ਨਾ ਸਾਨੂੰ ਬਹਿਣਾ ਪੈ ਜਾਵੇ ਜਾ ਕੇ ਬੇਨਤੀ ਆ ਜੀ ਹੁਣ ਜਿਹੜੇ ਮਗਰਲੇ ਦੋ ਦਵਾਨ ਹਨ ਜਿਹੜਾ ਸਭ ਤੋਂ ਪਹਿਲਾ ਜਥਾ ਲੱਗੇ ਉਹਨੂੰ ਵੀ ਧਿਆਨ ਨਾਲ ਸੁਣੋ ਭਾਵੇਂ ਬੱਚੇ ਕਰਨ ਉਹਨਾਂ ਨੂੰ ਵੀ ਧਿਆਨ ਨਾਲ ਸੁਣੋ ਇਹ ਮੌਕੇ ਰੋਜ਼ ਰੋਜ਼ ਗੱਜ ਕੇ ਬੋਲਿਓ ਜੀ ਨਹੀਂ ਮਿਲਦੇ ਤੋਂ ਸਾਰਿਆਂ ਦਾ ਧੰਨਵਾਦ ਆ ਹੁਣ ਜਿਹੜੀ ਪੌੜੀ ਸੀ ਨਾ ਇਹ ਤੇ ਆਪਾਂ ਡੇਢ ਦੋ ਘੰਟੇ ਬੋਲ ਸਕਦੇ ਸੀ ਮੈਨੂੰ ਕਾਲੀ ਕਾਲੀ ਇਹਦੇ ਅਰਥ ਕਰਨੇ ਪਏ ਕਿਉਂਕਿ ਪਿੱਛੇ ਵੀਰ ਜੀ ਹੁਣਾਂ ਨੇ ਵੀ ਤੁਹਾਨੂੰ ਬਾਣੀ ਦਾ ਕੀਰਤਨ ਸਰਵਣ ਕਰਾਉਣਾ ਹੈ ਤੋਂ ਇਸ ਕਰਕੇ ਬੇਨਤੀ ਜਿਹੜੇ ਕੱਲ ਦੇ ਦੋ ਦਵਾਨ ਹਨ ਉਹਨਾਂ ਚ ਹੁਣ ਕਿਰਤ ਅਰਸ ਕਰਿਓ ਸਾਡੇ ਉੱਤੇ ਤਾਰੇ ਗੜੀ ਹੱਥ ਜੋੜ ਕੇ ਬੇਨਤੀ ਹੈ ਜੀ ਭੈਣੋ ਵੀਰੋ ਥੋੜਾ ਥੋੜਾ ਪਹਿਲਾਂ ਆ ਜਿਓ ਅਮਰ ਤੁਰਿਆ ਆਉਂਦਾ ਜਿੰਨੇ ਦਿਨ ਦੁਕਾਨਾਂ ਖੁੱਲੀਆਂ ਐ ਨਾ ਮੈਂ ਹੱਥੀਂ ਜੋੜਦਾ ਮੈਂ ਬੰਦ ਕਰ ਦੋ ਭਰਾਵੋ ਮੁਸਲਮਾਨ ਭਰਾ ਚੰਗੇ ਆ ਕਮਸ਼ਕਾਂ ਜਿਹਨੂੰ ਰੋਜ਼ੇ ਹੁੰਦੇ ਆ ਜਾਂ ਉਹਨਾਂ ਦੀਆਂ ਇਦਾਂ ਹੁੰਦੀਆਂ ਉਹ ਦੁਕਾਨਾਂ ਬੰਦ ਕਰਦੇ ਆ ਪਰ ਅਸੀਂ ਪਤਾ ਨਹੀਂ ਇੰਨੇ ਪੈਸੇ ਜੋੜ ਕੇ ਕਿੱਥੇ ਖਾਂਦੇ ਆ ਆਖੋ ਸਤਨਾਮ ਸ੍ਰੀ ਇੱਕ ਦਿਨ ਦੋ ਚਾਰ ਘੰਟੇ ਪਹਿਲਾਂ ਵੀ ਬੰਦ ਕਰ ਦਾਂਗੇ ਕੋਈ ਫਰਕ ਨਹੀਂ ਪੈਣਾ ਆਓ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਵੇਖਿਓ ਪਦਾਰਥ ਘਟ ਹੋਣ ਵੱਧ ਹੋਣ ਜਿੰਦਗੀ ਦਾ ਖੇੜਾ ਸਾਡੇ ਕੋਲੋਂ ਕੋ ਖੋਹ ਨਹੀਂ ਸਕਦਾ ਸਾਰਿਆਂ ਦਾ ਧੰਨਵਾਦ ਬਹੁਤ ਪਿਆਰ ਨਾਲ ਆਪ ਜੀ ਨੇ ਵਿਚਾਰਾ ਸੁਣਿਆ ਨੇ ਆਸ ਹੈ ਕਿ ਹੁਣ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਕੱਲ ਦੇ ਜਿਹੜੇ ਦੋ ਦਵਾਨਾਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਿਹੜਾ ਦਵਾਨ ਚੱਲਣਾ ਉਹਦੇ ਵਿੱਚ ਆਪ ਜੀ ਹਾਜ਼ਰੀ ਲਵਾਓਗੇ ਵਿੱਚ ਉੱਠ ਕੇ ਚਾਹ ਪਾਣੀ ਪੀ ਆਇਆ ਕਰਿਓ ਪਰ ਆਉਣ ਦੀ ਪਹਿਲਾਂ ਕਹੇਚਲ ਕਰਿਓ ਲਾਈਵ ਕਰਨ ਵਾਲੇ ਸਾਊਂਡ ਵਾਲੇ ਟੈਂਟ ਵਾਲੇ ਲੰਗਰ ਬਣਾਉਣ ਵਾਲੇ ਵਰਤੌਣ ਵਾਲੇ ਸਭ ਵੀਰਾਂ ਦਾ ਪਹਿਣਾ ਦਾ ਬਜ਼ੁਰਗਾਂ ਦਾ ਬੱਚਿਆਂ ਦਾ ਤਹਿ ਦਿਲੋਂ ਧੰਨਵਾਦ ਰੇਂਦੇ ਜੋ ਦਵਾਨਾਂ ਵਿੱਚ ਆਪਾਂ ਫਿਰ ਸਤਿਗੁਰ ਦੀ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਵਾਂਗੇ